ਦਮੇ ਦੀ ਬਿਮਾਰੀ ਜਦ ਇੱਕ ਪੇਸ਼ ਪੈ ਜਾਵੇ, ਉਹ ਕਹਿੰਦਾ ਵੀ ਹੁਣ ਤਾਂ ਨਾ ਬਸ ਸਾਹ ਖਤਮ ਹੋ ਜਾਣ ਉਹ ਠੀਕ ਹੈ, ਇਸੇ ਤਰ੍ਹਾਂ ਨਾਲ ਸਾਹ ਚੜਿਆ ਰਵੇ। ਤਾਂ ਤੁਸੀਂ ਰਾਹਤ ਕਿਵੇਂ ਦੇਣ ਦੇ ਲਈ ਰਾਹ ਕੀ ਲੱਭਿਆ?
ਇਹ ਐਸਾ ਰੋਗ ਹੈ ਕਿ ਜਿਹਨੂੰ ਹੋ ਜਾਂਦਾ ਉਹਦਾ ਪਿੱਛਾ ਹੀ ਨਹੀਂ ਛੱਡਦਾ। ਕੌਡੀਆਂ ਤੋਂ ਕੌਡੀਆਂ ਤੋਂ ਦਮਾ ਖਤਮ ਕਰਾਂਗੇ, ਉਹਦੀ ਭਸਮ ਬਣਾਵਾਂਗੇ ਕੌਡੀਆਂ ਦੀ, ਸਫੇਦ ਮਿਰਚ ਪਊਗੀ ਕੌਡੀਆਂ ਦੀ ਭਸਮ ਤੇ ਨਾਲ ਮਲੱਠੀ। ਇਹ ਮਲੱਠੀ ਹੈ, ਇਹ ਜਿਵੇਂ ਆਮ ਲੱਕੜੀ ਹੁੰਦੀ ਹੈ ਇਸ ਤਰ੍ਹਾਂ ਦੀ, ਇਹ ਉਹਦਾ ਵੀ ਪਿਓ ਹੈ। ਇਹ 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 ਚੀਜ਼ ਹੈ, ਇਹ ਇਸੇ ਰੂਪ 'ਚ ਮਿਲਦਾ ਜੀ। ਇਮੀਡੀਏਟ ਜਿਹੜਾ ਅਸਥਮੇ ਦਾ ਅਟੈਕ ਆ ਉਹਨੂੰ ਰੋਕਣ 'ਚ ਕਾਮਯਾਬ ਹੁੰਦੀਆਂ ਨੇ। ਇਹ ਪਹਿਲੀ ਐਸੀ ਦਵਾ ਹੈ ਜਿਹਦਾ ਅਸਮਾ ਕਫ ਸਿਰਪ ਰੱਖਿਆ ਗਿਆ ਨਾਮ। ਤੁਲਸੀ ਪਲੱਸ, ਇਹਦੇ ਵਿੱਚ ਤੁਲਸੀ ਦੇ ਨਾਲ ਹੋਰ ਕਿੰਨੀਆਂ ਜੜੀ ਬੂਟੀਆਂ ਸਾਰੀਆਂ ਮਿਸ਼ਰਿਤ ਕਰਕੇ ਬਣਾਇਆ ਜਾਂਦਾ। ਅਸਥਮਾ ਆ ਕੇ ਇਹ ਗੱਲ ਕਹਿ ਦਿੰਦੇ ਆ ਸਾਡੇ ਵੈਦ ਕੋਲੇ ਕਿ ਇੰਨੀ ਬੁਰੀ ਹਾਲਤ ਆ, ਸਾਹ ਹੀ ਨਹੀਂ ਆਉਂਦਾ, ਐਂ ਲੱਗਦਾ ਵੀ ਹੁਣ ਗਏ ਹੁਣ ਗਏ। ਵੀ ਡਾਕਟਰ ਸਾਹਿਬ ਐਂ ਕਰੋ ਵੀ ਜਾਂ ਤਾਂ ਸਿਰੇ ਲਾ ਦਿਓ ਜਾਂ ਸਿਰਾ ਲਾ ਦਿਓ। ਦਮੇ ਦਾ ਰੋਗ ਇੰਨਾ ਭੈੜੀ ਤਰ੍ਹਾਂ ਅਟੈਕ ਆਉਂਦਾ, ਪੰਪ ਲੈਂਦੇ ਨੇ ਸਾਹ ਵਾਲਾ, ਜੇ ਕਿਤੇ ਪੰਪ ਨਾ ਮਿਲੇ ਤਾਂ ਮਤਲਬ ਉਹਦੀ ਮੌਤ ਵੀ ਹੋ ਸਕਦੀ ਹੈ ਇਨਸਾਨ ਦੀ। ਤੇ ਅਸਥਮੇ ਦਾ ਮਰੀਜ਼ ਵੱਧ ਤੋਂ ਵੱਧ ਡੇਢ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਐਂ ਹੋ ਜਾਂਦਾ ਵੀ ਜਿਵੇਂ ਕਦੇ ਹੋਇਆ ਹੀ ਨਹੀਂ ਹੁੰਦਾ। ਕੌਡੀ ਨੂੰ ਸਮਝਦੇ ਹੀ ਕੁਛ ਨਹੀਂ, ਪਰ ਇਹ ਕੌਡੀ ਨਹੀਂ, ਇਹ ਕੌਡੀ ਵਾਡੀ ਆ, ਇਹ ਕੌਡੀ ਦੀ ਭਸਮ ਬਣਦੀ ਆ, ਕਪਦਰਕ ਭਸਮ। ਇਹਦਾ ਤੁਸੀਂ ਕੌਡੀ ਦੀ ਭਸਮ ਜੇ ਗੂਗਲ ਤੇ ਸਰਚ ਕਰੋਗੇ ਮਿਲੂਗੀ ਤੁਹਾਨੂੰ।
ਕਿਹਾ ਜਾਂਦਾ ਵੀ ਇਹ ਤਾਂ ਕੌਡੀਆਂ ਦੇ ਮੁੱਲ ਦਾ ਹੈ, ਕੋਈ ਮੁੱਲ ਹੀ ਨਹੀਂ ਹੈ ਇਹਦਾ, ਇਹਦੇ ਤਾਂ ਜ਼ਿੰਦਗੀਆਂ ਬਚ ਰਹੀਆਂ ਕੌਡੀਆਂ ਨਾਲ।
ਇਹ ਕੌਡੀ ਦੇ ਨਾਲ ਅਸਥਮਾ ਜਿਹੜਾ ਹੈਗਾ, ਲੰਗਸ ਜਿਹੜੀ ਰੱਬ ਜਿਹੜੀ ਚੀਜ਼ ਬਣਾਉਂਦਾ, ਤੁਸੀਂ ਦੇਖੋ ਵੀ ਇਹਨੂੰ ਰੱਬ ਨੇ ਤੁਹਾਡੇ ਉਸੇ ਤਰ੍ਹਾਂ ਬਣਾਇਆ ਫੇਫੜਿਆਂ ਦੀ ਤਰ੍ਹਾਂ।
ਗੋਇਲ ਸਾਹਿਬ, ਇਹ ਦਵਾਈ ਤਾਂ ਅਸੀਂ ਲੈ ਜਾਂਦੇ ਹਾਂ ਤੁਹਾਡੇ ਭਰੋਸੇ ਤੇ, ਕੱਲ੍ਹ ਨੂੰ ਸਾਡਾ ਹੋਰ ਨੁਕਸਾਨ ਨਾ ਕਰ ਦੇ।
ਸੌ ਕਿਲੋ ਦੇ ਵਿੱਚੋਂ ਦਸ ਕਿਲੋ ਮਟੀਰੀਅਲ ਨਿਕਲਦਾ ਜਿਹੜਾ ਯੂਜ਼ਫੁਲ ਹੁੰਦਾ, ਨੱਬੇ ਕਿਲੋ ਵੇਸਟ ਹੁੰਦਾ। ਕਿਉਂਕਿ ਸਾਡੀ ਵੇਟਿੰਗ ਹੈ ਜੀ ਦੋ ਤਿੰਨ ਘੰਟੇ ਦੀ। ਮੇਰੀ ਹੱਥ ਜੋੜ ਬੇਨਤੀ ਆ, ਜਿਹਨੇ ਵੀ ਸਾਡੇ ਆਪਣੇ ਕਲੀਨਿਕ ਤੇ ਪਹੁੰਚਣਾ, ਤੁਹਾਡਾ ਆਪਣਾ ਕਲੀਨਿਕ ਹੈ, ਤੁਹਾਡਾ ਆਪਣਾ ਸਥਾਨ ਹੈ, ਇੱਥੇ ਘੱਟੋ ਘੱਟ ਵੀ ਦੋ ਤਿੰਨ ਘੰਟੇ ਦਾ ਟਾਈਮ ਕੱਢ ਕੇ ਆਉਣਾ। ਤੇ ਮੇਰਾ ਨਾ ਫੋਨ ਨੰਬਰ ਜ਼ਰੂਰ ਨੋਟ ਕਰ ਲਓ ਜੀ, ਨੜਿਨਵੇਂ ਇੱਕ ਸੌ ਪੰਜਾਹ ਬਹੱਤਰ ਤਿੰਨ ਸੌ ਬਹੱਤਰ, double nine one five zero seven two three seven two. ਪਰ ਦੂਜਾ ਨੰਬਰ ਹੋਰ ਵੀ ਆਸਾਨ ਹੈ, ਬਿਆਸੀ ਤਰਾਸੀ ਜ਼ੀਰੋ ਵੀਹ ਹਜ਼ਾਰ, eight two eight three zero two double zero double zero.
ਜੇਕਰ ਦਮੇ ਦੀ ਬਿਮਾਰੀ ਨਾਲ ਕੋਈ ਪੀੜਤ ਹੋ ਜਾਵੇ ਤਾਂ ਇਸ ਤੋਂ ਰਾਹਤ ਪਾਈ ਜਾ ਸਕਦੀ ਹੈ ਜਾਂ ਨਹੀਂ ਪਾਈ ਜਾ ਸਕਦੀ? ਇਸ ਦੇ ਲਈ ਅਸਲ ਦਵਾ ਕੀ ਹੈ ਕਿ ਦਮੇ ਤੋਂ ਬਚਿਆ ਜਾਵੇ? ਇਸ ਮਸਲੇ ਦੇ ਉੱਤੇ, ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਇਸ ਵਕਤ ਵੈਦਬਾਨ ਦੇ ਐਮਡੀ ਖੁਦ ਸੁਭਾਸ਼ ਗੋਇਲ ਜੀ ਸਾਡੇ ਨਾਲ ਨੇ। ਉਹ ਦੱਸਣਗੇ ਕਿ ਉਹਨਾਂ ਨੇ ਕੈਸੀ ਇਹ ਦਵਾ ਤਿਆਰ ਕੀਤੀ ਹੈ ਕਿ ਦਮੇ ਤੋਂ ਰਾਹਤ ਦੇ ਸਕਦੀ ਹੈ। ਗੋਇਲ ਸਾਹਿਬ, ਅਨੇਕਾਂ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਆ ਕਈ ਵਾਰੀ ਅਣਜਾਣੇ ਅਣਜਾਣੇ ਦੇ ਵਿੱਚ, ਕਈ ਵਾਰੀ ਖਾਣ ਪੀਣ ਨਾਲ, ਕਈ ਵਾਰੀ ਕੰਮਕਾਜ ਉਸ ਤਰ੍ਹਾਂ ਦਾ ਹੁੰਦਾ ਹੈ। ਉਹਨਾਂ ਵਿੱਚੋਂ ਇੱਕ ਦਮੇ ਦੀ ਬਿਮਾਰੀ ਜਿਹਦੇ ਪੇਸ਼ ਪੈ ਜਾਵੇ, ਉਹ ਕਹਿੰਦਾ ਵੀ ਹੁਣ ਤਾਂ ਨਾ ਬਸ ਸਾਹ ਖਤਮ ਹੋ ਜਾਣ ਉਹ ਠੀਕ ਹੈ, ਇਸੇ ਦੇ ਨਾਲ ਸਾਹ ਚੜ੍ਹਿਆ ਰਵੇ। ਤਾਂ ਤੁਸੀਂ ਰਾਹਤ ਕਿਵੇਂ ਦੇਣ ਦੇ ਲਈ ਰਾਹ ਕੀ ਲੱਭਿਆ?
ਜਿਹੜਾ ਦਮਾ ਹੈ ਨਾ, ਇਹਦੇ ਬਾਰੇ ਕਿਹਾ ਗਿਆ ਕਿ ਦਮਾ ਦਮ ਦੇ ਨਾਲ ਹੀ ਜਾਊਗਾ। ਇਹ ਐਸਾ ਰੋਗ ਹੈ ਕਿ ਜਿਹਨੂੰ ਹੋ ਜਾਂਦਾ ਉਹਦਾ ਪਿੱਛਾ ਹੀ ਨਹੀਂ ਛੱਡਦਾ। ਔਰ ਦੂਜੀ ਗੱਲ ਕੀ ਹੈ ਕਿ ਇਹਦਾ ਇਲਾਜ ਸਿਰਫ ਆਯੁਰਵੇਦ ਦੇ ਗ੍ਰੰਥਾਂ 'ਚ ਲਿਖਿਆ ਹੋਇਆ, ਔਰ ਮਤਲਬ ਕੋਈ ਦਵਾਈ ਬਣਾਉਣ ਵਾਲਾ ਬਣਾ ਦੇਵੇ। ਜਿਵੇਂ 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 ਹੁਣ ਯੁੱਗ ਨੇ ਤਰੱਕੀ ਕੀਤੀ ਹੈ, ਕਾਫੀ ਜਿਹੜਾ ਸਾਇੰਸ ਨੇ ਤਰੱਕੀ ਕੀਤੀ ਹੈ, ਉਹਦੇ ਮੁਤਾਬਕ ਕੁਝ ਜੜੀ ਬੂਟੀਆਂ ਨੂੰ ਲੈ ਕੇ ਸਾਡੇ ਵੈਦ ਜੀ ਨੇ ਦਵਾਈ ਪ੍ਰਪੇਅਰ ਕੀਤੀ। ਮੈਨੂੰ ਤਾਂ ਸਿਰਫ ਉਹ ਇੱਕ ਗੱਲ ਕਹਿੰਦੇ ਨੇ ਵੀ ਗੋਇਲ ਸਾਹਿਬ ਆਹ ਚੀਜ਼ਾਂ ਲਿਆ ਦਿਓ, ਮੈਂ ਤੁਹਾਨੂੰ ਚੀਜ਼ ਬਣਾ ਕੇ ਦੇ ਜਦੋਂ ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਕੌਡੀਆਂ ਤੋਂ ਕੌਡੀਆਂ ਤੋਂ ਦਮਾ ਖਤਮ ਕਰਾਂਗੇ।
ਜੀ। ਹੂੰ
ਮੈਂ ਕਿਹਾ ਜੀ ਇਹ ਕਿਵੇਂ ਹੋ ਸਕਦਾ? ਕਹਿੰਦਾ ਬਸ ਕੌਡੀਆਂ ਦੀ ਭਸਮ ਬਣਨੀ ਹੈ, ਉਹਦੀ ਭਸਮ ਬਣਾਵਾਂਗੇ ਕੌਡੀਆਂ ਦੀ, ਉਹਦੇ ਤੋਂ ਮਤਲਬ ਦਮੇ ਦੀ ਦਵਾਈ ਬਣੂਗੀ, ਜਿਹ 'ਚ ਸਫੇਦ ਮਿਰਚ ਪਊਗੀ, ਕਾਲੀ ਮਿਰਚ ਨਹੀਂ ਪੈਂਦੀ, ਸਫੇਦ ਮਿਰਚ ਪਊਗੀ, ਚਿੱਟੀਆਂ ਮਿਰਚਾਂ, ਅਤੇ ਉਹਦੇ ਵਿੱਚ ਨਾਲ ਕੌਡੀਆਂ ਦੀ ਭਸਮ ਅਤੇ ਨਾਲ ਮਲੱਠੀ।
ਹੂੰ ਹੂੰ
ਮਲੱਠੀ ਦਾ ਕਮਾਲ ਦਾ ਮਿਸ਼ਰਣ ਹੈ ਜੀ। ਔਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ ਕਿ ਇੱਕ ਉਹਨਾਂ ਨੇ ਇਹਦੇ ਵਿੱਚ ਪਾਈ ਸੀ ਮਲੱਠੀ, ਅਤੇ ਨਾਲ ਨਾਲ ਨਾ ਜਿਹੜੀ ਇੱਕ ਹੋਰ ਜੜੀ ਬੂਟੀ ਹੈ ਉਹ ਹੈਗੀ ਹੈ ਮਲੱਠੀ ਦਾ, ਜਿਹਨੂੰ ਅਸੀਂ ਕਹਿੰਦੇ ਹਾਂ ਸੱਤ ਐਕਸਟ੍ਰੈਕਟ।
ਜੀ
ਹੁਣ ਕਈ ਲੋਕ ਕਹਿੰਦੇ ਨੇ ਆਹ ਤਾਂ ਹੈਗੀ ਮਲੱਠੀ, ਮੈਂ ਤੁਹਾਨੂੰ ਮਾੜੀ ਜਿਹੀ ਨਿਗਾਹ ਮਰਵਾ ਦਿੰਦਾ।
ਜੀ
ਇਹ ਮਲੱਠੀ ਹੈ, ਇਹ ਜਿਵੇਂ ਆਮ ਲੱਕੜੀ ਹੁੰਦੀ ਹੈ ਇਸ ਤਰ੍ਹਾਂ ਦੀ, ਬੜੀ ਵਧੀਆ ਚੀਜ਼ ਹੈ।
ਜੀ
ਇਹਨੂੰ ਮੂੰਹ 'ਚ ਪਾ ਕੇ ਚੂਸਦੇ ਰਹੋ ਤਾਂ ਗਲੇ ਦਾ ਇਨਫੈਕਸ਼ਨ ਖਤਮ ਹੋ ਜਾਂਦਾ।
ਜੀ
ਅਤੇ ਇਹ ਹੈਗਾ ਅੱਗੇ ਮਲੱਠੀ ਦਾ ਸੱਤ, ਇਹ ਉਹਦਾ ਵੀ ਪਿਓ ਹੈ।
ਜੀ
ਇਹ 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 ਚੀਜ਼ ਹੈ, ਇਹ ਇਸੇ ਰੂਪ 'ਚ ਮਿਲਦਾ ਜੀ, ਇਹ ਇੱਦਾਂ ਹੀ ਮਿਲੂਗੀ ਕਲਮ ਜੀ ਤੁਹਾਨੂੰ ਬਣੀ ਬਣਾਈ।
ਜੀ।
ਅਤੇ ਇਹ ਜਿਹੜੀਆਂ ਚੀਜ਼ਾਂ ਨੇ ਇਹ ਫਾਰ the time immediate ਜਿਹੜਾ ਅਸਥਮੇ ਦਾ ਅਟੈਕ ਆ ਉਹਨੂੰ ਰੋਕਣ 'ਚ ਕਾਮਯਾਬ ਹੁੰਦੀਆਂ ਨੇ। ਲੇਕਿਨ ਅਸੀਂ ਸੋਚਿਆ ਕਿ ਦਮਾ ਜਿਹੜਾ ਹੈਗਾ ਉਹ ਦਮਾ ਦਮ ਮਸਤ ਕਲੰਦਰ ਹੋ ਜੇ, ਨਾ ਕਿ ਦਮ ਦੇ ਨਾਲ ਜਾਣ ਵਾਲੀ ਗੱਲ ਬਣੇ।
ਤੁਸੀਂ ਇਹਨਾਂ ਸਾਰੀਆਂ ਗੱਲਾਂ ਦੇ ਬਾਰੇ, ਚੀਜ਼ਾਂ ਬਾਰੇ ਦੱਸ ਰਹੇ ਹੋ ਕਿ ਕਿਵੇਂ ਕਿਵੇਂ ਮਿਸ਼ਰਣ ਦੇ ਨਾਲ ਇਹ ਦਵਾ ਤਿਆਰ ਹੋਣੀ ਹੈ, ਦਵਾਈ ਤਿਆਰ ਹੋਣੀ ਹੈ।
ਹੂੰ
ਕੀ ਕੱਲੀ ਕੱਲੀ ਦੇ ਨਾਲ ਵੀ ਫਰਕ ਪੈ ਸਕਦਾ ਹੈ ਜਾਂ ਫਿਰ ਇਹਨਾਂ ਦਾ ਮਿਸ਼ਰਣ ਹੀ ਤੁਹਾਨੂੰ ਲੈਣਾ ਪੈਣਾ?
ਨਹੀਂ, ਇਹਦਾ ਕੰਬੀਨੇਸ਼ਨ ਹੀ ਹੁੰਦਾ। ਇਹਦੇ ਕੰਬੀਨੇਸ਼ਨ ਤੋਂ ਫਿਰ ਦਵਾ ਬਣਦੀ ਹੈ, ਇੱਦਾਂ ਸ਼ੀਸ਼ੀ 'ਚ ਪੈਂਦੀ ਹੈ, ਗੌਰਮੈਂਟ ਇਹਨੂੰ ਅਪਰੂਵ ਕਰਦੀ ਹੈ। ਇਹ ਪਹਿਲੀ ਐਸੀ ਦਵਾ ਹੈ ਜਿਹਦਾ ਅਸਮਾ ਕਫ ਸਿਰਪ ਰੱਖਿਆ ਗਿਆ ਨਾਮ।
ਜੀ
ਇਹ ਅਸਥਮੇ ਨੂੰ ਠੀਕ ਕਰਦੀ ਹੈ। ਫਿਰ ਇੱਕ ਚੀਜ਼ ਹੈ ਤੁਲਸੀ ਦਾ ਕਫ ਸਿਰਪ ਹੈ, ਤੁਲਸੀ ਪਲੱਸ, ਇਹਦੇ ਵਿੱਚ ਤੁਲਸੀ ਦੇ ਨਾਲ ਹੋਰ ਕਿੰਨੀਆਂ ਜੜੀ ਬੂਟੀਆਂ ਸਾਰੀਆਂ ਮਿਸ਼ਰਿਤ ਕਰਕੇ ਬਣਾਇਆ ਜਾਂਦਾ। ਅਤੇ ਲੇਕਿਨ ਇੱਕ ਵੱਡੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਜਿਨ੍ਹਾਂ ਨੂੰ ਅਸਥਮਾ ਆ ਕੇ ਇਹ ਗੱਲ ਕਹਿ ਦਿੰਦੇ ਆ ਸਾਡੇ ਵੈਦ ਕੋਲੇ ਕਿ ਇੰਨੀ ਬੁਰੀ ਹਾਲਤ ਆ, ਸਾਹ ਹੀ ਨਹੀਂ ਆਉਂਦਾ, ਐਂ ਲੱਗਦਾ ਵੀ ਹੁਣ ਗਏ, ਹੁਣ ਗਏ। ਅਤੇ ਵੀ ਡਾਕਟਰ ਸਾਹਿਬ ਐਂ ਕਰੋ ਵੀ ਜਾਂ ਤਾਂ ਸਿਰੇ ਲਾ ਦਿਓ ਜਾਂ ਸਿਰਾ ਲਾ ਦਿਓ, ਇੱਕ ਪਾਸੇ ਕਰ ਦਿਓ ਵੀ ਸਾਡੇ ਕੋਲੋਂ ਹੁਣ ਬਰਦਾਸ਼ਤ ਨਹੀਂ ਹੁੰਦਾ। ਦਮੇ ਦਾ ਰੋਗ ਇੰਨਾ ਭੈੜੀ ਤਰ੍ਹਾਂ ਅਟੈਕ ਆਉਂਦਾ, ਪੰਪ ਲੈਂਦੇ ਨੇ ਸਾਹ ਵਾਲਾ, ਤਾਂ ਜੇ ਕਿਤੇ ਪੰਪ ਨਾ ਮਿਲੇ ਤਾਂ ਮਤਲਬ ਉਹਦੀ ਮੌਤ ਵੀ ਹੋ ਸਕਦੀ ਹੈ ਇਨਸਾਨ ਦੀ। ਉਹਦੇ ਵਾਸਤੇ ਇੱਕ ਸਾਡੇ ਵੈਦ ਨੇ, ਉਹਨਾਂ ਨੇ ਦਵਾਈ ਬਣਾਈ, ਉਹਦਾ ਨਾਂ ਅਸੀਂ ਰੱਖਿਆ ਅਸਮਾ ਗਰੀਨ ਗੋਲੀ, ਅਸਮਾ ਗਰੀਨ, ਅਸਥਮਾ ਦੀ ਅਸਮਾ ਅਜ਼ਮਾ ਗਰੀਨ ਗੋਲੀ, ਜਿਹੜੀ ਕਿ ਅੱਜ ਦੇ ਡੇਟ ਦੇ ਵਿੱਚ ਇੱਕ ਅਜ਼ਮਾ ਗਰੀਨ ਗੋਲੀ, ਇੱਕ ਸਿਰਪ ਦਿੰਦੇ ਹਾਂ ਅਸੀਂ, ਇੱਕ ਉਹਦੇ ਨਾਲ ਅਬਲੇ ਚਟਨੀ ਟਾਈਪ ਬਣਾਇਆ ਹੋਇਆ ਉਹ ਦਿੰਦੇ ਹਾਂ, ਅਤੇ ਅਸਥਮੇ ਦਾ ਮਰੀਜ਼ ਵੱਧ ਤੋਂ ਵੱਧ ਡੇਢ ਜਾਂ ਦੋ ਮਹੀਨੇ ਦੇ ਵਿੱਚ ਵਿੱਚ ਐਂ ਹੋ ਜਾਂਦਾ ਵੀ ਜਿਵੇਂ ਕਦੇ ਹੋਇਆ ਹੀ ਨਹੀਂ ਹੁੰਦਾ।
ਹੂੰ ਜੀ ਹੂੰ
ਪਿਓਰ ਆਯੁਰਵੈਦਿਕ ਦਵਾਈਆਂ ਨੇ, ਜਰਾ ਜਿੰਨੀ ਵੀ ਕੋਈ ਉਹਦੇ ਵਿੱਚ ਮਿਲਾਵਟ ਨਹੀਂ। ਇਹ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਜਿਹੜੀ ਆਮ ਤੁਸੀਂ ਪਿੰਡਾਂ 'ਚ ਦੇਖੀ ਹੋਊ, ਸ਼ਹਿਰਾਂ 'ਚ ਦੇਖੀ ਹੋਊਗੀ, ਵੀ ਕਹਿੰਦੇ ਨੇ ਕੌਡੀਆਂ ਦੇ ਭਾਅ, ਕੌਡੀ ਨੂੰ ਸਮਝਦੇ ਹੀ ਕੁਛ ਨਹੀਂ, ਪਰ ਇਹ ਕੌਡੀ ਨਹੀਂ, ਇਹ ਕੌਡੀ ਬਾਡੀ ਆ।
ਜੀ ਹੂੰ ਹੂੰ
ਇਹ ਇਹ ਕੀ ਕਰਦੀ ਆ ਮੈਂ ਤੁਹਾਨੂੰ ਦੱਸਦਾ, ਇਹ ਕੌਡੀ ਦੀ ਭਸਮ ਬਣਦੀ ਆ, ਕਪਦਰਕ ਭਸਮ।
ਜੀ
ਇਹਦਾ ਤੁਸੀਂ ਕੌਡੀ ਦੀ ਭਸਮ ਜੇ ਗੂਗਲ 'ਤੇ ਸਰਚ ਕਰੋਗੇ ਮਿਲੂਗੀ ਤੁਹਾਨੂੰ।
ਹੂੰ
ਉਹ ਭਸਮ ਜਿਹੜੀ ਬਣਦੀ ਹੈ ਇਹਨਾਂ ਤੋਂ ਹੀ ਬਣਦੀ ਹੈ। ਇਹਦੀ ਜਿਹੜੀ ਭਸਮ ਹੈ ਬਹੁਤ ਕੰਮ ਕਰਦੀ ਹੈ, ਪਰ ਬਹੁਤ ਲੋਕਾਂ ਨੂੰ ਨਹੀਂ ਪਤਾ ਵੀ ਇਹ ਦਮੇ ਨੂੰ ਵੀ ਜੜ੍ਹੋਂ ਖਤਮ ਕਰਨ ਦਾ, ਮਤਲਬ ਅੱਜ ਇੱਕ ਬਿਮਾਰੀ ਹੈ ਜਿਹਨੂੰ ਮੈਂ ਕਹਿ ਦਿੰਦਾ ਹੁੰਦਾ ਵੀ ਇਹ ਜੜ੍ਹੋਂ ਚਲੀ ਜਾਊਗੀ। ਇਹਦੀ ਜੜ੍ਹ
ਜਿਵੇਂ ਤੁਸੀਂ ਕਿਹਾ ਵੀ ਕੌਡੀਆਂ ਦੇ ਭਾਅ, ਅਕਸਰ ਕਿਹਾ ਜਾਂਦਾ ਵੀ ਇਹ ਤਾਂ ਕੌਡੀਆਂ ਦੇ ਮੁੱਲ ਦਾ ਹੈ, ਕੋਈ ਮੁੱਲ ਹੀ ਨਹੀਂ ਹੈ ਇਹਦਾ, ਇਹਦੇ ਤਾਂ ਜ਼ਿੰਦਗੀਆਂ ਬਚ ਰਹੀਆਂ ਕੌਡੀਆਂ ਨਾਲ, ਇਹ ਕਿਵੇਂ ਸੰਭਵ ਹੋ ਗਿਆ?
ਇਹ ਇਹ ਕੌਡੀ ਦੇ ਨਾਲ ਅਸਥਮਾ ਜਿਹੜਾ ਹੈਗਾ, ਲੰਗਸ ਜਿਹੜੀ ਰੱਬ ਜਿਹੜੀ ਚੀਜ਼ ਬਣਾਉਂਦਾ, ਤੁਸੀਂ ਦੇਖੋ ਵੀ ਇਹਨੂੰ ਰੱਬ ਨੇ ਤੁਹਾਡੇ ਉਸੇ ਤਰ੍ਹਾਂ ਬਣਾਇਆ, ਫੇਫੜਿਆਂ ਦੀ ਤਰ੍ਹਾਂ ਹਰ ਚੀਜ਼ ਉਹਨੇ ਉਸੇ ਤਰ੍ਹਾਂ ਦਿੱਤੀ ਹੈ। ਮਤਲਬ ਇਹਨੂੰ ਜਦੋਂ ਅਸੀਂ ਇਹਦੀ ਭਸਮ ਬਣਾਈ, ਇਹਨੂੰ ਲੋਕਾਂ ਦੇ ਵਿੱਚ ਵਿਤਰਨ ਕੀਤਾ। ਹੁਣ ਤੁਸੀਂ ਕਿਹਾ ਵੀ ਚਿੱਟੀਆਂ ਮਿਰਚਾਂ, ਇਹ ਦੇਖੋ ਇੱਕ ਕਾਲੀ ਮਿਰਚ ਹੁੰਦੀ ਹੈ, ਇੱਕ ਸਫੇਦ, ਇਹਨੂੰ ਭੂਰੀ ਮਿਰਚ ਕਹਿੰਦੇ ਆ, ਇਹ ਭੂਰੀਆਂ ਮਿਰਚਾਂ, ਠੀਕ ਹੈ ਜੀ।
ਜੀ ਜੀ
ਅਤੇ ਇਹਦੇ ਨਾਲ ਸੇਮ ਮਿਲਦੀ ਜੁਲਦੀ ਇਹ ਹੁੰਦੀ ਹੈ ਕਾਲੀ ਮਿਰਚ, ਔਰ ਕਾਲੀ ਮਿਰਚ ਦਾ ਆਪਣਾ ਰੋਲ ਹੈ, ਪਰ ਜਿੱਥੇ ਲੰਗਸ ਇਨਫੈਕਸ਼ਨ ਹੈ, ਦਮੇ ਦੀ ਪ੍ਰੋਬਲਮ ਹੈ, ਉੱਥੇ ਕਾਲੀ ਮਿਰਚ ਦੀ ਜਗ੍ਹਾ ਭੂਰੀ ਮਿਰਚ ਕੰਮ ਕਰਦੀ ਹੈ।
ਜੀ
ਔਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦੇਵਾਂ, ਇਹ ਅੱਜ ਦੀ ਗੱਲ ਹੈ, ਅੱਜ ਆਪਾਂ ਸਮਝ ਲਓ ਬੈਠੇ ਹੈਗੇ ਹਾਂ, ਚਾਰ ਤਰੀਕ ਹੈ, ਜੁਲਾਈ ਦਾ ਮਹੀਨਾ ਹੈ ਅਤੇ ਦੋ ਹਜ਼ਾਰ ਤੇਈ ਸੰਨ ਹੈ।
ਜੀ ਜੀ
ਵੀਡੀਓ ਨੂੰ ਚਾਹੇ ਦਸ ਸਾਲ ਬਾਅਦ ਦੇਖ ਲਿਓ, ਇਹ ਡੇਟ ਆਈ ਨਿਕਲੂਗੀ। ਅੱਜ ਇੱਕ ਪੇਸ਼ੈਂਟ ਮੇਰੇ ਕੋਲ ਆਇਆ ਜਿਹਨੇ ਪੰਤਾਲੀ ਦਿਨ ਸਾਡੀ ਦਮੇ ਦੀ ਦਵਾਈ ਦਾ ਇਸਤੇਮਾਲ ਕੀਤਾ, ਔਰ ਮੈਂ ਸ਼ਾਇਦ ਤੁਹਾਨੂੰ ਅੱਜ ਇਸੇ ਲਈ ਸੱਦਾ ਦਿੱਤਾ ਵੀ ਕੋਈ ਚੀਜ਼ ਨਵੀਂ ਨਵੀਂ ਫਰੈਸ਼ ਹੁੰਦੀ ਹੈ ਤਾਂ ਦੱਸੀ ਜਾ ਸਕਦੀ ਹੈ। ਉਹ ਜਿਹੜਾ ਸਾਡਾ ਦਮੇ ਦਾ ਮਰੀਜ਼ ਸੀਗਾ, ਉਹ ਉਹਦੇ ਹਸਬੈਂਡ ਵੀ, ਉਹ ਵੀ ਦੋਨੋਂ ਮੀਆਂ ਬੀਵੀ ਇੰਨੇ ਖੁਸ਼ ਸੀ, ਲੇਡੀ ਨੂੰ ਸੀਗਾ ਦਮਾ, ਮਤਲਬ ਇੰਨੇ ਕੁ ਖੁਸ਼ ਸੀ ਬਿਆਨ ਨਹੀਂ ਕੀਤਾ, ਜਿਵੇਂ ਘਰ 'ਚ ਮੁੰਡਾ ਜੰਮਿਆ ਹੁੰਦਾ ਐਂ ਖੁਸ਼ੀ ਸੀ ਉਹਨਾਂ ਦੇ ਚਿਹਰੇ 'ਤੇ।
ਜੀ ਤੇ ਇਸ ਵਿੱਚ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਕਿ ਦਮੇ ਦੀ ਬਿਮਾਰੀ ਨਾਲ ਚਾਹੇ ਕੋਈ ਬੱਚਾ ਹੈ, ਨੌਜਵਾਨ, ਬਜ਼ੁਰਗ ਹੈ, ਉਮਰ ਦਾ ਕਿੰਨਾ ਕੁ ਫਰਕ ਹੁੰਦਾ? ਉਮਰ ਦੇ ਹਿਸਾਬ ਨਾਲ ਇਹ ਦਵਾਈ ਦਿੱਤੀ ਜਾਂਦੀ ਹੈ ਜਾਂ ਕੋਈ ਵੀ ਲੈ ਸਕਦਾ?
ਇਹ ਜਿਹੜੀਆਂ ਦਵਾਈਆਂ ਸਾਡੀਆਂ ਬਣਦੀਆਂ ਨੇ ਇਹ ਆਲ ਏਜਸ ਬਣਦੀਆਂ ਨੇ, ਕਿਸੇ ਵੀ ਉਮਰ 'ਚ ਸਾਲ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਦਿੱਤੀ ਜਾਂਦੀ ਹੈ। ਬਸ ਇਹਦੀ ਡੋਜ਼ ਸਾਡੇ ਵੈਦ ਸੈੱਟ ਕਰਦੇ ਆ ਵੀ ਕਿੰਨੀ ਦੇਣੀ ਹੈ, ਘੱਟ ਦੇਣੀ ਹੈ, ਵੱਧ ਦੇਣੀ ਹੈ। ਔਰ ਇਹ ਸਾਰੀਆਂ ਦਵਾਈਆਂ ਗੌਰਮੈਂਟ ਤੋਂ ਜੀ ਐਮ ਪੀ ਸਰਟੀਫਾਈਡ ਕਰਾ ਕੇ ਅਸੀਂ ਦਿੰਦੇ ਹਾਂ।
ਕੱਲੀ ਕੱਲੀ ਦਵਾਈ ਦਾ ਐਮ ਆਰ ਪੀ ਲਿਖਿਆ ਹੁੰਦਾ, ਕੱਲੀ ਕੱਲੀ ਦਵਾਈ ਦਾ ਨਾਮ ਲਿਖਿਆ ਹੁੰਦਾ, ਕੰਪਨੀ ਦਾ ਉੱਪਰ ਲੋਗੋ ਹੁੰਦਾ, ਬਕਾਇਦਾ ਉਹਦੀ ਫਾਰਮੂਲੇਸ਼ਨ, ਸਾਰੀਆਂ ਚੀਜ਼ਾਂ ਉਹਦੇ 'ਚ ਅਪਰੂਵ ਕਰਾ ਕੇ ਫਿਰ ਹੀ ਅਸੀਂ ਆਪਣੇ ਪੇਸ਼ੈਂਟ ਤੱਕ ਪਹੁੰਚਾਉਂਦੇ ਹਾਂ।
ਤੁਸੀਂ ਇੰਪਰੂਵਮੈਂਟ ਦੀ ਗੱਲ ਕੀਤੀ ਹੈ ਕਿ ਕਿਵੇਂ ਇੱਕ ਮੋਹਰ ਲੱਗਦੀ ਹੈ ਗੌਰਮੈਂਟ ਦੀ, ਫੇਰ ਹੀ ਅਸੀਂ ਅੱਗੇ ਸੇਲ ਕਰਨ ਲਈ ਰੱਖਦੇ ਹਾਂ। ਫਿਰ ਵੀ ਮਰੀਜ਼ ਤੁਹਾਨੂੰ ਕਿਤੇ ਨਾ ਕਿਤੇ, ਕਿਉਂਕਿ ਬਹੁਤ ਥਾਵਾਂ ਦੇ ਉੱਤੇ ਧੱਕੇ ਖਾ ਚੁੱਕਾ ਹੁੰਦਾ ਮਰੀਜ਼ ਪਹਿਲਾਂ ਹੀ, ਜਦੋਂ ਤੁਹਾਡੇ ਕੋਲ ਪੁੱਜਦੇ ਸਵਾਲ ਤਾਂ ਕਰਦੇ ਹੋਣਗੇ ਕਿ ਗੋਇਲ ਸਾਹਿਬ, ਇਹ ਦਵਾਈ ਤਾਂ ਅਸੀਂ ਲੈ ਜਾਂਦੇ ਹਾਂ ਤੁਹਾਡੇ ਭਰੋਸੇ ਤੇ, ਕੱਲ੍ਹ ਨੂੰ ਸਾਡਾ ਹੋਰ ਨੁਕਸਾਨ ਨਾ ਕਰ ਦੇ।
ਦੇਖੋ, ਇਹ ਸਵਾਲ ਸਾਰਿਆਂ ਦਾ ਹੁੰਦਾ, ਇਹ ਹੋਣਾ ਵੀ ਚਾਹੀਦਾ। ਆਪਾਂ ਕਿਤੋਂ ਵੀ ਦਵਾਈ ਲਈਏ, ਇਹ ਸਵਾਲ ਜ਼ਰੂਰੀ ਬਣਦਾ। ਦਵਾਈ ਜਿਹੜੀ ਆ ਉਹ ਕੋਈ ਮਠਿਆਈ ਤਾਂ ਹੈ ਨਹੀਂ, ਉਹ ਮੈਡੀਸਿਨ ਹੈ, ਉਹਦਾ ਇਫੈਕਟ ਵੀ ਹੁੰਦਾ, ਸਾਈਡ ਇਫੈਕਟ ਵੀ ਹੁੰਦਾ। ਪਰ ਜਦੋਂ ਅਸੀਂ ਸਿੱਧ ਯੋਗ ਬਣਾਉਂਦੇ ਹਾਂ, ਪੂਰੇ ਹਿੰਦੁਸਤਾਨ 'ਚ ਸਿਰਫ ਪੰਜ ਜਾਂ ਛੇ ਇੰਸਟੀਚਿਊਟ ਨੇ ਜਿਹੜੇ ਸਿੱਧ ਯੋਗ ਤਿਆਰ ਕਰਦੇ ਆ। ਉਹਨਾਂ 'ਚੋਂ ਇੱਕ ਵਰਦਾਨ ਆਯੁਰਵੈਦਿਕ ਤੇ ਸਾਡੇ ਵੈਦ ਜੀ ਨੇ, ਵੈਦ ਅਨਿਲ ਕੁਮਾਰ ਜੀ ਭਗਤ, ਉਹ ਜਿਹੜੇ ਨੇ ਉਹ ਸਿੱਧ ਯੋਗ ਹੀ ਤਿਆਰ ਕਰਦੇ ਨੇ। ਸਿੱਧ ਯੋਗ ਦਾ ਮਤਲਬ ਹੁੰਦਾ ਕਿ ਸੌ ਕਿੱਲੋ ਦੇ ਵਿੱਚੋਂ ਦਸ ਕਿੱਲੋ ਮਟੀਰੀਅਲ ਨਿਕਲਦਾ ਜਿਹੜਾ ਯੂਜ਼ਫੁਲ ਹੁੰਦਾ, ਨੱਬੇ ਕਿੱਲੋ ਵੇਸਟ ਹੁੰਦਾ। ਤਾਂ ਇਹ ਜਿਹੜਾ ਚੀਜ਼ਾਂ ਨੇ, ਇਹਨਾਂ ਦਾ ਪਹਿਲੇ ਦਿਨ ਤੋਂ ਰਿਜ਼ਲਟ ਆਉਂਦਾ। ਇਸੇ ਕਰਕੇ ਜਿੰਨੇ ਸਾਡੇ ਸ਼ੂਗਰ ਦੇ ਮਰੀਜ਼ ਨੇ, ਗੋਡਿਆਂ ਦੇ ਦਰਦ ਦੇ ਮਰੀਜ਼ ਨੇ, ਕਾਲੇ ਗੂੰਦ ਤੋਂ ਲੈ ਕੇ ਫਾਇਦਾ ਲੈ ਰਹੇ ਨੇ, ਔਰ ਜਿੰਨੇ ਨਸ਼ਾ ਮੁਕਤੀ ਲਈ ਸਾਡੇ ਕੋਲੇ ਆਉਂਦੇ ਨੇ, ਸ਼ਰਾਬ ਮੁਕਤੀ ਲਈ ਆਉਂਦੇ ਨੇ, ਇਹ ਸਾਰੇ ਮਰੀਜ਼ ਤਾਂ ਹੀ ਇਹਨਾਂ ਚੀਜ਼ਾਂ ਦੇ ਵਿੱਚ ਫਾਇਦਾ ਲੈ ਸਕਦੇ ਨੇ ਜੇ ਦਵਾਈ ਦੇ ਵਿੱਚ ਕੋਈ ਗੁਣ ਹੁੰਦਾ। ਔਰ ਇਸ ਦਵਾਈ ਦਾ ਸਭ ਤੋਂ ਵੱਡਾ ਮੋਟਿਵ ਕੀ ਹੁੰਦਾ, ਮੈਂ ਤੁਹਾਨੂੰ ਦੱਸ ਦਿੰਦਾ ਸੰਦੀਪ ਜੀ, ਕਿ ਇਹਦਾ ਮੋਟਿਵ ਇੱਕੋ ਹੀ ਆ ਕਿ ਦਵਾਈ ਰਿਜ਼ਲਟ ਕਰੇ ਚਾਹੇ ਨਾ ਕਰੇ, ਫਾਇਦਾ ਕਰੇ ਚਾਹੇ ਨਾ ਕਰੇ, ਪਰ ਕਿਸੇ ਨੂੰ ਨੁਕਸਾਨ ਨਾ ਕਰੇ।
ਜੀ। ਹੂੰ ਹੂੰ
ਔਰ ਜਿਹੜੀ ਦਵਾਈ ਨੁਕਸਾਨ ਨਹੀਂ ਕਰਦੀ, ਮਾਫਕ ਆ ਗਈ, ਉਹਦੇ ਵਰਗੀ ਫਿਰ ਅੰਮ੍ਰਿਤ ਕੋਈ ਨਹੀਂ।
ਜੀ।
ਔਰ ਇਹ ਚੀਜ਼ ਦਾ ਖਿਆਲ ਰੱਖ ਕੇ ਬਣਾਈ ਜਾਂਦੀ ਹੈ। ਔਰ ਜਿਹੜਾ ਸਾਡਾ ਅਸਥਮੇ ਦਾ ਟਰੀਟਮੈਂਟ ਹੈ, ਮੈਂ ਇੱਕ ਵਾਰੀ ਫੇਰ ਦੱਸ ਦੇਵਾਂ, ਇਹ ਮੋਹਰਾਂ ਚੈੱਕ ਕਰੋ ਕਿੰਨੀਆਂ ਲੱਗੀਆਂ ਨੇ। ਸਾਰੀਆਂ ਗੌਰਮੈਂਟ ਜਿੰਨੀਆਂ ਸਟੈਂਪ ਲਗਾ ਸਕਦੀ ਹੈ, ਸਾਰੀਆਂ 'ਤੇ ਕਸੌਟੀ 'ਤੇ ਖਰੇ ਉਤਾਰਨ ਤੋਂ ਬਾਅਦ ਅਸੀਂ ਦਵਾਈ ਪੇਸ਼ੈਂਟ ਤੱਕ ਲੈ ਕੇ ਜਾਂਦੇ ਹਾਂ, ਕਿਉਂਕਿ ਅਸੀਂ ਵਿਸ਼ਵਾਸ ਨਹੀਂ ਕਰਦੇ ਰਗੜੀ ਦਵਾਈ ਮੁੰਨਿਆ ਸਾਧ ਪਤਾ ਨਹੀਂ ਕੀ ਨਿਕਲਿਆ ਵੇ ਵਿੱਚੋਂ।
ਜੀ।
ਅਸੀਂ ਅਗਲੇ ਨੂੰ ਕਹਿੰਦੇ ਹਾਂ ਪੂਰਾ ਦੇਖ ਕੇ ਲੈ ਕੇ ਜਾਓ ਔਰ ਤਸੱਲੀ ਨਾਲ ਲਓ। ਔਰ ਸਾਡਾ ਜਿਹੜਾ ਪੇਸ਼ੈਂਟ ਆ, ਪਹਿਲੇ ਦਿਨੋਂ ਸਾਡਾ ਪੇਸ਼ੈਂਟ ਅਤੇ ਡਾਕਟਰਾਂ ਦਾ ਰਿਸ਼ਤਾ ਹੁੰਦਾ, ਪਰ ਅਗਲੀ ਵਾਰ ਜਦ ਆਉਂਦਾ ਨਾ, ਫਿਰ ਤਾਏ ਚਾਚੇ ਭੂਆ ਫੂਫਿਆਂ ਵਾਲਾ ਰਿਸ਼ਤਾ ਹੁੰਦਾ ਸਾਡਾ।
ਜੀ।
ਫਿਰ ਐਂ ਬੈਠੇ ਹੁੰਦੇ ਜਿਵੇਂ ਆਪਣੇ ਘਰੇ ਆਏ ਹੁੰਦੇ ਆ, ਕਿਉਂਕਿ ਸਾਡੀ ਵੇਟਿੰਗ ਹੈ ਜੀ ਦੋ ਤਿੰਨ ਘੰਟੇ ਦੀ। ਮੇਰੀ ਹੱਥ ਜੋੜ ਬੇਨਤੀ ਆ, ਜਿਹਨੇ ਵੀ ਸਾਡੇ ਆਪਣੇ ਕਲੀਨਿਕ 'ਤੇ ਪਹੁੰਚਣਾ, ਤੁਹਾਡਾ ਆਪਣਾ ਕਲੀਨਿਕ ਹੈ, ਤੁਹਾਡਾ ਆਪਣਾ ਸਥਾਨ ਹੈ, ਇੱਥੇ ਘੱਟੋ ਘੱਟ ਵੀ ਦੋ ਤਿੰਨ ਘੰਟੇ ਦਾ ਟਾਈਮ ਕੱਢ ਕੇ ਆਉਣਾ, ਕਿਉਂਕਿ ਅਸੀਂ ਐਡਵਾਂਸ ਕਿਸੇ ਨੂੰ ਨਾ ਤਾਂ ਟੋਕਨ ਦਿੰਦੇ ਹਾਂ, ਨਾ ਕੋਈ ਬੁਕਿੰਗ ਦਿੰਦੇ ਹਾਂ, ਨਾ ਕੋਈ ਕਿਸੇ ਨੂੰ ਨੰਬਰ ਦਿੰਦੇ ਹਾਂ। ਇੱਥੇ ਆ ਕੇ ਹੀ ਨੌ ਵਜੇ ਨੰਬਰ ਲੈਣਾ ਪੈਂਦਾ ਔਰ ਦੋ ਤਿੰਨ ਘੰਟੇ ਦੀ ਵੇਟਿੰਗ ਜ਼ਰੂਰ ਹੁੰਦੀ ਹੈ। ਸਾਡੇ ਵੈਦ ਡਾਕਟਰ ਜਾਂ ਮੈਂ ਖੁਦ ਵੀ ਜਦੋਂ ਅਸੀਂ ਡੋ ਪੇਸ਼ੈਂਟਾਂ ਨਾਲ ਮਿਲਦੇ ਹਾਂ ਤਾਂ ਘੱਟੋ ਘੱਟ ਪੰਦਰਾਂ ਪੰਦਰਾਂ ਮਿੰਟ ਲਾ ਕੇ ਪੇਸ਼ੈਂਟ ਦੀ ਜਦੋਂ ਸੈਟਿਸਫੈਕਸ਼ਨ ਹੁੰਦੀ ਹੈ, ਪੇਸ਼ੈਂਟ ਦੀ ਹੋਵੇ ਨਾ ਹੋਵੇ, ਜਦੋਂ ਸਾਡੀ ਸੈਟਿਸਫੈਕਸ਼ਨ ਹੋ ਜਾਂਦੀ ਹੈ ਵੀ ਹੁਣ ਸਾਡਾ ਪੇਸ਼ੈਂਟ ਠੀਕ ਹੋਊਗਾ, ਔਰ ਉਸ ਤੋਂ ਬਾਅਦ ਹੀ ਫਿਰ ਅਸੀਂ ਉਹਦਾ ਟਰੀਟਮੈਂਟ ਸ਼ੁਰੂ ਕਰਦੇ ਹਾਂ। ਔਰ ਇਸ ਕਰਕੇ ਇਹ ਗੱਲ ਦੱਸਣੀ ਜ਼ਰੂਰੀ ਸੀ। ਔਰ ਜਦੋਂ ਵੀ ਤੁਸੀਂ ਆਉਣਾ, ਇੱਕ ਗੱਲ ਦਾ ਗੌਰ ਰੱਖਿਓ ਕਿ ਮੈਂ ਔਰ ਸਾਡੇ ਡਾਕਟਰ ਸੋਮਵਾਰ, ਮੰਗਲਵਾਰ, ਬੁੱਧਵਾਰ ਤਿੰਨ ਦਿਨ ਜਿਹੜੇ ਹੈਗੇ ਨੇ ਉਹ ਅਸੀਂ ਚੰਡੀਗੜ੍ਹ ਆਫਿਸ ਦੇ ਵਿੱਚ ਮਿਲਦੇ ਹਾਂ। ਬਾਕੀ ਦਿਨ ਸਾਡੇ ਜਿਹੜੇ ਨੇ ਉਹ ਲੋਕਾਂ ਦੇ ਬੀ ਪੀ ਪਾਰਸਲ ਭੇਜਣ 'ਚ, ਦਵਾਈਆਂ ਬਣਾਉਣ 'ਚ, ਪਾਰਸਲ ਬਣਾਉਣ 'ਚ ਨਿਕਲ ਜਾਂਦੇ ਨੇ। ਤਿੰਨ ਦਿਨ ਅਸੀਂ ਪਬਲਿਕ ਡੀਲਿੰਗ ਰੱਖੀ ਹੈ, ਇਸੇ ਕਰਕੇ ਥੋੜ੍ਹਾ ਜਿਹਾ ਰਸ਼ ਹੁੰਦਾ। ਔਰ ਰਸ਼ ਨੂੰ ਬਰਦਾਸ਼ਤ ਕਰੋ, ਕਿਉਂਕਿ ਉਹ ਰਸ ਹੈ ਜਿਹੜਾ ਨਾ, ਉਹ ਰਸ਼ ਜਿਹੜਾ ਹੁੰਦਾ ਉਹਦੇ 'ਚ ਹੀ ਰਸ ਹੁੰਦਾ। ਕਿਉਂ? ਉਹ ਰਸ ਕੀ ਹੈ ਕਿ ਤੁਸੀਂ ਆਪਸ ਵਿੱਚ ਸਾਰੇ ਮਰੀਜ਼ ਇੱਕ ਦੂਜੇ ਨਾਲ ਗੱਲਾਂ ਕਰਦੇ ਨੇ। ਕੋਈ ਕਹਿੰਦਾ ਮੈਨੂੰ ਦੋ ਮਹੀਨੇ ਹੋ ਗਏ, ਕੋਈ ਕਹਿੰਦਾ ਮੈਨੂੰ ਤਿੰਨ ਮਹੀਨੇ ਹੋ ਗਏ, ਕੋਈ ਕਹਿੰਦਾ ਮੈਂ ਅੱਜੇ ਦਵਾਈ ਲੈਣ ਆਇਆ। ਜਿਹੜਾ ਦੋ ਤਿੰਨ ਮਹੀਨੇ ਖਾ ਚੁੱਕਿਆ ਉਹ ਤਾਂ ਸ਼ਾਂਤੀ ਨਾਲ ਬੈਠਾ ਹੁੰਦਾ ਵੀ ਮੈਂ ਤਾਂ ਠੀਕ ਆ, ਅਤੇ ਜਿਹੜਾ ਅੱਜ ਹੀ ਆਇਆ ਹੁੰਦਾ ਉਹਦੇ ਮਨ 'ਚ ਕਈ ਸਵਾਲ ਹੁੰਦੇ ਨੇ। ਉਹ ਮੇਰੇ ਤੱਕ ਜਦੋਂ ਉਹਨੇ ਸਵਾਲ ਕਰਨੇ ਹੁੰਦੇ ਨੇ ਸਾਡੇ ਡਾਕਟਰਾਂ ਤੱਕ, ਉਹ ਬਾਹਰ ਹੀ ਕਰ ਕੁਰ ਲੈਂਦੇ ਨੇ, ਆਪਸ 'ਚ ਪਤਾ ਲੱਗ ਜਾਂਦਾ ਵੀ ਇੱਥੇ ਹਿਸਾਬ ਕਿਤਾਬ ਠੀਕ ਆ। ਬਾਬੇ ਦਾ ਲੰਗਰ ਸਵੇਰੇ ਨੌ ਵਜੇ ਸ਼ੁਰੂ ਕਰ ਦਈਦਾ, ਬਲੈਕ ਕੌਫੀ, ਬਲੈਕ ਟੀ, ਆਮ ਨਾਰਮਲ ਚਾਹ ਅਤੇ ਪਰੌਂਠੀਆਂ ਪਰੂਠੀਆਂ ਸਵੇਰੇ ਸਵੇਰੇ ਲੋਕਾਂ ਨੂੰ ਖਵਾਈ ਦੀਆਂ ਨੇ, ਕਿਉਂਕਿ ਕੋਈ ਕਿਤੋਂ ਆ ਰਿਹਾ, ਕੋਈ ਫਿਰੋਜ਼ਪੁਰੋਂ, ਕੋਈ ਗੰਗਾ ਨਗਰ ਤੋਂ, ਕੋਈ ਬਠਿੰਡੇ ਤੋਂ, ਕੋਈ ਕਿਤੋਂ ਪਹੁੰਚ ਰਿਹਾ, ਤਾਂ ਉਹ ਸਵੇਰੇ ਵਿਚਾਰੇ ਨੌ ਵਜੇ ਪਹੁੰਚ ਜਾਂਦੇ ਨੇ ਭੁੱਖੇ ਭਾਣੇ, ਤਾਂ ਖਾਣੇ ਪੀਣੇ ਦਾ ਇੰਤਜ਼ਾਮ ਪੂਰਾ ਕੀਤਾ ਹੋਇਆ। ਬਾਕੀ ਬਾਬੇ ਨੂੰ ਪਤਾ ਜਿਹਨੇ ਸਾਡੇ ਕੋਲ ਲੰਗਰ ਲਗਵਾਇਆ, ਔਰ ਮਰੀਜ਼ਾਂ ਨੂੰ ਠੀਕ ਵੀ ਉਹੀ ਕਰਦਾ ਜੀ। ਹੁਣ ਇਹ ਕੌਡੀਆਂ ਤਾਂ ਸਭ ਨੂੰ ਪਤਾ ਹੁਣ ਜੇ ਕਾਲੀਆਂ ਮਿਰਚਾਂ ਭੂਰੀਆਂ ਮਿਰਚਾਂ ਤਾਂ ਸਭ ਨੂੰ ਪਤਾ, ਪਰ ਜਦੋਂ ਸਾਡੇ ਵੈਦ ਇਹਨੂੰ ਤਿਆਰ ਕਰਦੇ ਨੇ ਤਾਂ ਉਹ ਫਿਰ ਪਹਿਲੀ ਖੁਰਾਕ ਹੀ ਐਂ ਕੰਮ ਕਰਦੀ ਹੈ ਜਿਵੇਂ ਪੰਪ ਲੈ ਲਿਆ ਦਮੇ ਵਾਲੇ ਮਰੀਜ਼ ਨੇ, ਤਾਂ ਉਹਨਾਂ ਚੀਜ਼ਾਂ ਦੀ ਫਿਰ ਲੋੜ ਨਹੀਂ ਪੈਂਦੀ।
ਜੀ,
ਅੱਜ ਦਾ ਐਪੀਸੋਡ ਜਿਹੜਾ ਅਸਥਮੇ 'ਤੇ ਤੁਸੀਂ ਬਣਾਇਆ ਭਾਈ ਸਾਹਿਬ, ਮੈਨੂੰ ਬਹੁਤ ਖੁਸ਼ੀ ਹੈ, ਕਿਉਂਕਿ ਸਾਡੇ ਫਾਦਰ ਸਾਹਿਬ ਅਸਥਮੇ ਦੀ ਬਿਮਾਰੀ ਕਰਕੇ ਦੁਨੀਆ 'ਚੋਂ ਚਲੇ ਗਏ ਸੀ, ਔਰ ਸਾਡਾ ਬਹੁਤ ਮਨ ਸੀਗਾ ਕਿ ਕਦੇ ਨਾ ਕਦੇ ਅਸੀਂ ਕਿਸੇ ਬਜ਼ੁਰਗ ਨੂੰ ਅਗਰ ਅਸਥਮੇ ਦੀ ਬਿਮਾਰੀ ਤੋਂ ਬਚਾ ਲਿਆ ਤਾਂ ਅਸੀਂ ਸਮਝਾਂਗੇ ਅੱਜ ਅਸੀਂ ਆਪਣੇ ਪਿਓ ਦੀ ਸੇਵਾ ਕਰ ਲਈ। ਤਾਂ ਉਹ ਸਾਨੂੰ ਅੱਜ ਉਹ ਮੌਕਾ ਮਿਲ ਰਿਹਾ ਔਰ ਅਸੀਂ ਕਰ ਵੀ ਰਹੇ ਹਾਂ ਜੀ, ਔਰ ਦਿਲੋਂ ਕਰ ਰਹੇ ਹਾਂ। ਔਰ ਜਿਹੜਾ ਕੰਮ ਦਿਲੋਂ ਹੁੰਦਾ ਨਾ, ਉਹ ਫਿਰ ਦਿਲ 'ਚ ਲੱਗਦਾ ਅਗਲੇ ਦੇ ਸਾਹਮਣੇ ਜਾ ਕੇ। ਜਿਹੜਾ ਕੰਮ ਦਿਮਾਗ ਤੋਂ ਹੁੰਦਾ ਉਹ 'ਚ ਫਿਰ ਬਾਣੀਆਂ ਵੜ ਜਾਂਦਾ, ਪੈਸੇ ਦੀ ਕਮਾਈ ਵਾਲੀ ਗੱਲ ਹੁੰਦੀ ਹੈ। ਜਿਹੜੇ ਦਿਮਾਗ ਦੀਆਂ ਗੱਲਾਂ ਨੇ ਉਹ ਹੁਣ ਬਹੁਤ ਦੂਰ ਚਲੇ ਗਈਆਂ। ਸੱਠ ਸਾਲ ਦੀ ਉਮਰ ਹੋ ਗਈ, ਹੁਣ ਤਾਂ ਬੋਨਸ ਲਾਈਫ ਜੀ ਰਹੇ ਹਾਂ। ਔਰ ਇਹ ਲਾਈਫ ਦਾ ਫਾਇਦਾ ਇਹੀ ਹੈ ਕਿ ਹੁਣ ਪੈਸਿਆਂ ਦੀ ਉਨੀ ਜ਼ਰੂਰਤ ਨਹੀਂ ਹੁੰਦੀ ਜਿੰਨੀ ਦੁਆਵਾਂ ਦੀ ਜ਼ਰੂਰਤ ਹੁੰਦੀ ਹੈ। ਜਦੋਂ ਲੋਕ ਕਹਿੰਦੇ ਨੇ ਵੀ ਗੋਇਲ ਸਾਹਿਬ ਕਮਾਲ ਹੋ ਗਈ, ਤੁਹਾਨੂੰ ਮਿਲ ਕੇ ਹੀ ਦਵਾਈ ਜਦ ਕੰਮ ਕਰੂਗੀ ਕਰੂਗੀ, ਪਤਾ ਨਹੀਂ ਤੁਹਾਨੂੰ ਮਿਲ ਕੇ ਨਿਹਾਲ ਹੋ ਗਏ। ਬਸ ਇਹੀ ਇੱਕ ਬਹੁਤ ਬੜੀ ਕਮਾਈ ਹੈ ਕਿ ਤੁਹਾਨੂੰ ਮਿਲ ਕੇ ਬੰਦਾ ਖੁਸ਼ ਹੋ ਜਾਏ। ਅੱਜ ਕੱਲ੍ਹ ਤਾਂ ਕੋਈ ਆਪਦੇ ਸਕੇ ਪਿਓ ਨੂੰ ਦੇਖ ਕੇ ਰਾਜੀ ਨਹੀਂ, ਸਾਨੂੰ ਮਿਲ ਕੇ ਕੋਈ ਖੁਸ਼ ਹੁੰਦਾ ਤਾਂ ਇਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੈ। ਤੇ ਮੇਰਾ ਨਾ ਫੋਨ ਨੰਬਰ ਜ਼ਰੂਰ ਨੋਟ ਕਰ ਲਓ ਜੀ, ਨੜਿਨਵੇਂ ਇੱਕ ਸੌ ਪੰਜਾਹ ਬਹੱਤਰ ਤਿੰਨ ਸੌ ਬਹੱਤਰ, double nine one five zero seven two three seven two. ਔਰ ਦੂਜਾ ਨੰਬਰ ਹੋਰ ਵੀ ਆਸਾਨ ਹੈ, ਬਿਆਸੀ ਤਰਾਸੀ ਜ਼ੀਰੋ ਵੀਹ ਹਜ਼ਾਰ, eight two eight three zero two double zero double zero.
ਇਹ ਸਨ ਸਾਡੇ ਨਾਲ ਸੁਭਾਸ਼ ਗੋਇਲ ਜੀ। ਵੈਦਬਾਨ ਨੇ ਜਿਹੜਾ ਕੰਮ ਇਹ ਕੀਤਾ, ਖਾਸ ਕਰਕੇ ਦਮੇ ਦੀ ਬਿਮਾਰੀ ਦੇ ਇਲਾਜ ਦਾ, ਉਹ ਅਸੀਂ ਕੋਸ਼ਿਸ਼ ਕੀਤੀ ਹੈ ਥੋੜ੍ਹੇ ਸ਼ਬਦਾਂ ਦੇ ਵਿੱਚ ਵੱਧ ਸਮਝਾਉਣ ਦੀ। ਤੁਸੀਂ ਵੀ ਇਸ ਦਾ ਲਾਹਾ ਲੈ ਸਕਦੇ ਹੋ, ਪਰ ਸਭ ਤੋਂ ਪਹਿਲਾਂ ਮਨ ਦੇ ਵਿੱਚ ਜਿਹੜਾ ਇੱਕ ਸਵਾਲ ਆਉਂਦਾ ਹੈ ਕਿ ਦਵਾਈ ਕੰਮ ਕਰੇਗੀ ਜਾਂ ਨਹੀਂ ਕਰੇਗੀ, ਆਉਣਾ ਸੁਭਾਵਿਕ ਵੀ ਹੈ। ਆਪਣੀ ਤਸੱਲੀ ਕਰਕੇ ਫੇਰ ਹੀ ਤੁਸੀਂ ਇਸ ਦਵਾਈ ਦਾ ਲਾਹਾ ਲੈ ਸਕਦੇ ਹੋ। ਫਿਲਹਾਲ ਇਸ ਮੁਲਾਕਾਤ ਵਿੱਚ ਇੰਨਾ ਹੀ। ਤੁਸੀਂ ਬਣੇ ਰਹੋ A B C Punjab ਦੇ ਨਾਲ।